ਪ੍ਰੋ ਪੰਜਾਬ ਟੀਵੀ ਦੇਖ ਰਹੇ ਹੋ ਤੁਸੀਂ ਤੇ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਸੰਗਤਾਂ ਨੂੰ ਮਿਲਣ ਦੇ ਲਈ ਪਹੁੰਚੇ ਨੇ। ਜੀ ਹਾਂ, ਦੱਸ ਦਈਏ ਕਿ ਜਿੱਥੇ ਬਿਕਰਮ ਮਜੀਠੀਆ ਦੇ ਨਾਲ ਮੁਲਾਕਾਤ ਕਰਨ ਦੇ ਲਈ ਨਾਭਾ ਜੇਲ੍ਹ ਦੇ ਵਿੱਚ ਪਹੁੰਚੇ ਸੀ, ਉਸੇ ਦੇ ਨਾਲ ਚੱਲਦੇ ਤਸਵੀਰਾਂ ਸਾਹਮਣੇ ਆਈਆਂ, ਜਿੱਥੇ ਬੇਸਬਰੀ ਦੇ ਨਾਲ ਸੰਗਤਾਂ ਦੇ ਵੱਲੋਂ ਇੰਤਜ਼ਾਰ ਕੀਤਾ ਜਾ ਰਿਹਾ ਸੀ ਕਿ ਇੱਕ ਵਾਰ ਦਰਸ਼ਨ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੇ ਹੋ ਜਾਣ। ਲੇਕਿਨ ਉਸੇ ਤੋਂ ਬਾਅਦ ਦੱਸ ਦਈਏ ਕਿ ਬਿਕਰਮ ਮਜੀਠੀਆ ਦੇ ਨਾਲ ਮੁਲਾਕਾਤ ਕਰਨ ਤੋਂ ਬਾਅਦ ਬਾਬਾ ਗੁਰਿੰਦਰ ਸਿੰਘ ਢਿੱਲੋਂ ਸੰਗਤਾਂ ਨੂੰ ਮਿਲਣ ਦੇ ਲਈ ਪੁੱਜੇ ਨੇ। ਤਪਦੀ ਗਰਮੀ ਦੇ ਵਿੱਚ ਜੇਲ੍ਹ ਦੇ ਬਾਹਰ ਸੰਗਤਾਂ ਬੈਠੀਆਂ ਸਨ, ਤਾਂ ਇਸੇ ਦੇ ਦੌਰਾਨ ਜੋ ਹੈ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਤੁਸੀਂ ਵੇਖੋ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਇੱਥੇ ਪੁੱਜੀਆਂ, ਕਿਉਂਕਿ ਪਤਾ ਲੱਗਦਾ ਹੈ ਕਿ ਬਿਕਰਮ ਮਜੀਠੀਆ ਨੂੰ ਮਿਲਣ ਦੇ ਲਈ ਨਾਭਾ ਜੇਲ੍ਹ ਦੇ ਵਿੱਚ ਬਾਬਾ ਗੁਰਿੰਦਰ ਸਿੰਘ ਢਿੱਲੋਂ ਪਹੁੰਚ ਰਹੇ ਨੇ। ਉਸੇ ਤੋਂ ਬਾਅਦ ਵੱਡੀ ਗਿਣਤੀ ਦੇ ਵਿੱਚ ਇੱਥੇ ਪੁਲਿਸ ਜਿਹੜੀ ਤਾਇਨਾਤ ਕੀਤੀ ਜਾਂਦੀ ਹੈ। ਇਸੇ ਦੇ ਦੌਰਾਨ ਸੰਗਤਾਂ ਵੀ ਵੱਡੀ ਗਿਣਤੀ ਦੇ ਵਿੱਚ ਬਾਹਰ ਪਹੁੰਚਦੀਆਂ ਨੇ ਤੇ ਤੁਸੀਂ ਵੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਦੇ ਵੱਲੋਂ ਸੰਗਤਾਂ ਨੂੰ ਦਰਸ਼ਨ ਜਿਹੜੇ ਨੇ ਦਿੱਤੇ ਜਾ ਰਹੇ ਨੇ। ਇਸ ਮੌਕੇ ਤੇ ਉਹਨਾਂ ਦੇ ਵੱਲੋਂ ਸੰਗਤਾਂ ਨੂੰ ਬੈਠਣ ਦੇ ਲਈ ਵੀ ਕਿਹਾ ਜਾਂਦਾ ਹੈ। ਤੁਸੀਂ ਵੇਖੋ, ਵੱਡੀ ਗਿਣਤੀ ਦੇ ਵਿੱਚ ਡੇਰਾ ਬਿਆਸ ਮੁਖੀ ਜੋ ਬਾਬਾ ਗੁਰਿੰਦਰ ਸਿੰਘ ਢਿੱਲੋਂ, ਉੱਥੇ ਸੰਗਤਾਂ ਜਿਹੜੀਆਂ ਉੱਥੇ ਜਾਂਦੀਆਂ ਨੇ ਬਿਆਸ। ਲੇਕਿਨ ਇਸੇ ਦੇ ਵਿਚਾਲੇ ਅੱਜ ਜਦੋਂ ਲੋਕਾਂ ਨੂੰ, ਸੰਗਤਾਂ ਨੂੰ ਪਤਾ ਲੱਗਾ ਕਿ ਇਸ ਮੌਕੇ ਤੇ ਜੋ ਨਾਭਾ ਜੇਲ੍ਹ ਦੇ ਵਿੱਚ ਬਿਕਰਮ ਮਜੀਠੀਆ ਨੂੰ ਮਿਲਣ ਦੇ ਲਈ ਪਹੁੰਚ ਰਹੇ ਨੇ, ਤਾਂ ਇਸੇ ਤੋਂ ਬਾਅਦ ਆਪਣਾ ਕਾਫਲਾ ਰੋਕ ਕੇ ਜਿਹੜਾ ਦੱਸ ਦਈਏ ਕਿ ਸੰਗਤਾਂ ਨੂੰ ਮਿਲਦੇ ਹੋਏ ਨਜ਼ਰ ਆਏ ਨੇ, ਕਿਉਂਕਿ ਬਿਕਰਮ ਮਜੀਠੀਆ ਦੇ ਨਾਲ ਜਦੋਂ ਨਾਭਾ ਜੇਲ੍ਹ ਦੇ ਵਿੱਚ ਮੁਲਾਕਾਤ ਹੁੰਦੀ ਹੈ, ਉਸੇ ਤੋਂ ਬਾਅਦ ਆਪਣੇ ਕਾਫਲੇ ਦੇ ਵਿੱਚ ਬੈਠ ਕੇ, ਆਪਣੀ ਕਾਲੀ ਗੱਡੀ ਦੇ ਵਿੱਚ ਬੈਠ ਕੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਵਾਪਸੀ ਕਰ ਰਹੇ ਸਨ। ਰਸਤੇ ਦੇ ਵਿੱਚ ਉਹਨਾਂ ਨੇ ਜਦੋਂ ਵੇਖਿਆ ਕਿ ਉਹਨਾਂ ਦੀ ਸੰਗਤਾਂ ਦੇ ਵੱਲੋਂ ਇੰਤਜ਼ਾਰ ਜਿਹੜਾ ਕੀਤਾ ਜਾ ਰਿਹਾ ਹੈ, ਤਪਦੀ ਗਰਮੀ ਦੇ ਵਿੱਚ ਸੰਗਤਾਂ ਬੈਠੀਆਂ ਨੇ, ਭਾਵੇਂ ਉਹ ਬਜ਼ੁਰਗ ਹੋਣ, ਭਾਵੇਂ ਨੌਜਵਾਨ ਹੋਣ, ਵੱਡੀ ਗਿਣਤੀ ਦੇ ਵਿੱਚ ਉੱਥੇ ਪਹੁੰਚਦੇ ਨੇ। ਇੱਕ ਝਲਕ ਪਾਉਣ ਦੇ ਲਈ ਲੋਕ ਜਿਹੜੇ ਬੇਤਾਬ ਹੋਏ ਤੇ ਉੱਥੇ ਹੀ ਆਪਣੇ ਸੰਗਤਾਂ ਨੂੰ ਮਿਲਦੇ ਹੋਏ ਬਾਬਾ ਗੁਰਿੰਦਰ ਸਿੰਘ ਢਿੱਲੋਂ ਜਿਹੜੇ ਨਜ਼ਰ ਆਏ ਨੇ। ਸੋ ਉਸ ਮੌਕੇ ਦੀ ਤਸਵੀਰ ਦਿਖਾ ਰਹੇ ਹਾਂ, ਜਿੱਥੇ ਅੱਜ ਨਾਭਾ ਜੇਲ੍ਹ ਦੇ ਵਿੱਚ ਬਿਕਰਮ ਮਜੀਠੀਆ ਦੇ ਨਾਲ ਮੁਲਾਕਾਤ ਕੀਤੀ ਗਈ ਹੈ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਦੇ ਵੱਲੋਂ। ਤਾਂ ਉਸੇ ਤੋਂ ਪਹਿਲਾਂ ਜਦੋਂ ਲੋਕਾਂ ਨੂੰ ਪਤਾ ਲੱਗਾ ਕਿ ਇੱਥੇ ਪਹੁੰਚ ਰਹੇ ਨੇ, ਤਾਂ ਵੱਡੀ ਗਿਣਤੀ ਦੇ ਵਿੱਚ ਨਾਭਾ ਜੇਲ੍ਹ ਦੇ ਬਿਲਕੁਲ ਲਾਗੇ ਸੰਗਤਾਂ ਜਿਹੜੀਆਂ ਪੁੱਜੀਆਂ। ਤਪਦੀ ਗਰਮੀ ਦੇ ਵਿੱਚ ਉਹਨਾਂ ਦੇ ਵੱਲੋਂ ਇੰਤਜ਼ਾਰ ਕੀਤਾ ਜਾ ਰਿਹਾ ਸੀ, ਹੱਥ ਜੋੜ ਕੇ ਕਿਹਾ ਜਾ ਰਿਹਾ ਸੀ, ਅਰਦਾਸਾਂ ਕਰ ਰਹੇ ਸਨ ਲੋਕ ਕਿ ਇੱਕ ਵਾਰ ਸਾਨੂੰ ਦਰਸ਼ਨ ਜਿਹੜੇ ਹੋ ਜਾਣ। ਤੇ ਉਸੇ ਤੋਂ ਬਾਅਦ ਜਦੋਂ ਨਾਭਾ ਜੇਲ੍ਹ ਦੇ ਅੰਦਰ ਜਾ ਕੇ ਮੁਲਾਕਾਤ ਕੀਤੀ ਜਾਂਦੀ ਹੈ ਬਿਕਰਮ ਮਜੀਠੀਆ ਦੇ ਨਾਲ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਦੇ ਵੱਲੋਂ, ਤਾਂ ਉਸੇ ਤੋਂ ਬਾਅਦ ਉਹਨਾਂ ਨੇ ਆਪਣਾ ਕਾਫਲਾ ਰੋਕਿਆ, ਕਿਉਂਕਿ ਇੱਕ ਪਾਸੇ ਉਹਨਾਂ ਨੂੰ ਸੰਗਤਾਂ ਦਾ ਭਾਰੀ ਇਕੱਠ ਜਿਹੜਾ ਨਜ਼ਰ ਆਇਆ, ਉੱਥੇ ਹੀ ਉਹਨਾਂ ਦੇ ਵੱਲੋਂ ਸੰਗਤਾਂ ਨੂੰ ਮਿਲਣ ਦੇ ਲਈ ਜਿਹੜਾ ਉੱਥੇ ਆਪਣੀਆਂ ਗੱਡੀਆਂ ਦਾ ਕਾਫਲਾ ਰੋਕਿਆ ਤੇ ਸੰਗਤਾਂ ਦੇ ਨਾਲ ਮਿਲਦੇ ਹੋਏ ਜਿਹੜੇ ਨਜ਼ਰ ਆਏ ਨੇ। ਸੋ ਤੁਸੀਂ ਵੇਖੋ, ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਨ੍ਹਾਂ ਨੂੰ ਪਤਾ ਲੱਗਿਆ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਇੱਥੇ ਪਹੁੰਚ ਰਹੇ ਨੇ, ਉਹਨਾਂ ਦੇ ਪਹੁੰਚਣ ਤੋਂ ਪਹਿਲਾਂ ਹੀ ਸੰਗਤਾਂ ਜਿਹੜੀਆਂ ਨੇ, ਭਾਵੇਂ ਉਹ ਬਜ਼ੁਰਗ ਹੋਣ, ਭਾਵੇਂ ਨੌਜਵਾਨ ਹੋਣ, ਭਾਵੇਂ ਬੱਚੇ ਹੋਣ, ਸਾਰੇ ਜਿਹੜੇ ਨੇ ਇੱਥੇ ਲਾਈਨ ਦੇ ਵਿੱਚ ਬੈਠੇ ਨੇ ਸਿਰਫ ਇੱਕ ਝਲਕ ਪਾਉਣ ਦੇ ਲਈ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਦੇ ਇੱਕ ਵਾਰ ਦਰਸ਼ਨ ਹੋ ਜਾਣ ਤੇ ਉਸੇ ਤੋਂ ਬਾਅਦ ਲੋਕ ਇੱਥੋਂ ਜਿਹੜਾ ਰਵਾਨਾ ਹੋਣਗੇ। ਲੇਕਿਨ ਤੁਸੀਂ ਵੇਖੋ, ਅੱਜ ਬਿਕਰਮ ਮਜੀਠੀਆ ਜਿੱਥੇ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਜੇਲ੍ਹ 'ਚ ਬੰਦ ਨੇ, ਇੱਥੇ ਮੁਲਾਕਾਤ ਨਾਭਾ ਜੇਲ੍ਹ ਦੇ ਵਿੱਚ ਜਿਹੜੀ ਕੀਤੀ ਗਈ ਹੈ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਦੇ ਵੱਲੋਂ। ਸੋਸ਼ਲ ਮੀਡੀਆ ਤੇ ਚਰਚਾਵਾਂ ਚੱਲੀਆਂ ਕਿ ਇਸ ਦੇ ਪਿੱਛੇ ਮਕਸਦ ਕੀ ਹੈ। ਲੇਕਿਨ ਇੱਥੇ ਦੱਸ ਦਈਏ ਕਿ ਹੁਣ ਜਿੱਥੇ ਉਹ ਮੁਲਾਕਾਤ ਕਰਨ ਦੇ ਲਈ ਪਹੁੰਚੇ ਸਨ ਬਿਕਰਮ ਮਜੀਠੀਆ ਦੇ ਨਾਲ, ਉੱਥੇ ਮੁਲਾਕਾਤ ਹੋਈ ਤਾਂ ਉਸੇ ਤੋਂ ਬਾਅਦ ਜਦੋਂ ਜੇਲ੍ਹ ਤੋਂ ਬਾਹਰ ਨਿਕਲ ਰਹੇ ਸੀ ਆਪਣੀ ਗੱਡੀ ਦੇ ਵਿੱਚ, ਉਹਨਾਂ ਨੇ ਨਜ਼ਰ ਮਾਰੀ ਖੱਬੇ ਪਾਸੇ ਕਿ ਸੰਗਤਾਂ ਦਾ ਭਾਰੀ ਇਕੱਠ ਹੈ ਤੇ ਉਹਨਾਂ ਦੇ ਵੱਲੋਂ ਆਪਣਾ ਕਾਫਲਾ ਰੋਕ ਕੇ, ਕਾਲੀ ਗੱਡੀ ਦੇ ਵਿੱਚ ਉਹ ਸਵਾਰ ਸਨ, ਉੱਥੇ ਆਪਣੀ ਗੱਡੀ ਰੋਕ ਕੇ ਉਹਨਾਂ ਦੇ ਵੱਲੋਂ ਸੰਗਤਾਂ ਨੂੰ ਜਿਹੜਾ ਦਰਸ਼ਨ ਦਿੱਤੇ ਜਾਂਦੇ ਨੇ। ਤੇ ਇਸ ਮੌਕੇ ਤੇ ਸੰਗਤਾਂ ਦੇ ਵੱਲੋਂ ਇਹ ਹੱਥ ਜੋੜ ਕੇ ਜਿਹੜਾ ਅਰਦਾਸਾਂ ਕੀਤੀਆਂ ਜਾ ਰਹੀਆਂ ਸਨ ਕਿ ਇੱਕ ਵਾਰ ਡੇਰਾ ਬਿਆਸ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਦੇ ਦਰਸ਼ਨ ਹੋ ਜਾਣ। ਤੇ ਤੁਸੀਂ ਵੇਖੋ, ਵੱਡੀ ਗਿਣਤੀ 'ਚ ਸੰਗਤਾਂ ਪੁੱਜੀਆਂ ਨੇ ਦਰਸ਼ਨ ਕਰਨ ਦੇ ਲਈ। ਉਸੇ ਤੋਂ ਬਾਅਦ ਜਿਹੜਾ ਇੱਥੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਦੇ ਵੱਲੋਂ ਸੰਗਤਾਂ ਨੂੰ ਬੈਠਣ ਦੇ ਲਈ ਵੀ ਜਿਹੜਾ ਹੱਥ ਮਾਰੇ ਜਾਂਦੇ ਨੇ ਕਿ ਤੁਸੀਂ ਇੱਥੇ ਬੈਠੋ ਆਰਾਮ ਦੇ ਨਾਲ। ਸੋ ਗਰਮੀ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਇੱਥੇ ਬੈਠੀਆਂ ਸਨ, ਇੰਤਜ਼ਾਰ ਕੀਤਾ ਜਾ ਰਿਹਾ ਸੀ ਕਿ ਕਦੋਂ ਜੇਲ੍ਹ ਦੇ ਵਿੱਚੋਂ ਬਾਹਰ ਆਉਂਦੇ ਨੇ ਤੇ ਇੱਕ ਝਲਕ ਜਿਹੜੀ, ਇੱਕ ਦਰਸ਼ਨ ਉਹਨਾਂ ਦੇ ਹੋ ਸਕਣਗੇ। ਸੋ ਇਸੇ ਤੋਂ ਬਾਅਦ ਲੋਕ ਜਿਹੜੇ ਕਹਿ ਰਹੇ ਨੇ, ਉੱਥੇ ਜਿਹੜੀਆਂ ਸੰਗਤਾਂ ਮੌਜੂਦ ਸਨ, ਕਿ ਅਸੀਂ ਸਵੇਰ ਤੋਂ ਅਰਦਾਸਾਂ ਕਰ ਰਹੇ ਸੀ ਕਿ ਸਾਨੂੰ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਦੇ ਇੱਕ ਵਾਰ ਦਰਸ਼ਨ ਹੋ ਜਾਣ। ਤੇ ਇਸੇ ਤੋਂ ਬਾਅਦ ਜਦੋਂ ਬਿਕਰਮ ਮਜੀਠੀਆ ਨਾਲ ਮਿਲ ਕੇ ਬਾਹਰ ਜੇਲ੍ਹ ਦੇ ਵਿੱਚ ਪਹੁੰਚੇ, ਬਾਹਰ ਜਦੋਂ ਉਹਨਾਂ ਦੇ ਗੱਡੀ ਦੇ ਵਿੱਚ ਨਿਕਲ ਰਹੇ ਸੀ ਤਾਂ ਖੱਬੇ ਪਾਸੇ ਸੰਗਤਾਂ ਦਾ ਭਾਰੀ ਇਕੱਠ ਵੇਖਿਆ ਤੇ ਉਸੇ ਤੋਂ ਬਾਅਦ ਉਹਨਾਂ ਨੂੰ ਦਰਸ਼ਨ ਦੇਣ ਦੇ ਲਈ ਜਿਹੜਾ ਆਪਣੀ ਕਾਫਲਾ ਰੋਕ ਕੇ ਗੱਡੀ ਦੇ ਵਿੱਚੋਂ ਬਾਹਰ ਨਿਕਲੇ ਤੇ ਉੱਥੇ ਸੰਗਤਾਂ ਦੇ ਵੱਲੋਂ ਉਹਨਾਂ ਦੇ ਦਰਸ਼ਨ ਕਰਕੇ ਹੱਥ ਜੋੜ ਕੇ ਕਿਹਾ ਗਿਆ ਕਿ ਅਸੀਂ ਸਵੇਰ ਤੋਂ ਅਰਦਾਸਾਂ ਕਰ ਰਹੇ ਸੀ ਤੇ ਸ਼ੁਕਰ ਹੈ ਕਿ ਸਾਨੂੰ ਉਹਨਾਂ ਦੇ ਦਰਸ਼ਨ ਜਿਹੜੇ ਹੋਏ ਨੇ।
ਪਿੱਛੇ, ਪਿੱਛੇ। ਹਾਂ ਜੀ, ਹਾਂ, ਪਿੱਛੇ, ਪਿੱਛੇ।
ਪਿੱਛੇ, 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 ਪਿੱਛੇ। ਦਰਸ਼ਨ ਦੇ ਰਹੇ ਨੇ। ਬਾਹਰੋਂ ਕਰਨਾ, ਬਾਹਰੋਂ ਕਰ ਯਾਰ।
ਹਾਂ ਜੀ, ਹਾਂ, ਸਾਈਡ ਤੇ।
ਚਲੋ ਭਾਜੀ, ਪਿੱਛੇ।
ਸਾਈਡ ਤੇ ਹੋ ਜੀ, ਪਿੱਛੇ ਸਾਈਡ ਤੇ ਹੋ, ਸਾਈਡ ਤੇ।
ਮਾੜਾ ਵੇਖ, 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 ਬ੍ਰਦਰ।
ਬਾਬਾ ਜੀ ਮਜੀਠੀਆ ਸਾਹਿਬ ਨੂੰ ਮਿਲਣ ਲਈ।
ਹਾਂ ਜੀ, ਹਾਂ, ਪਿੱਛੇ, ਪਿੱਛੇ।
ਪਿੱਛੇ, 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 ਪਿੱਛੇ। ਦਰਸ਼ਨ ਦੇ ਰਹੇ ਨੇ। ਬਾਹਰੋਂ ਕਰਨਾ, ਬਾਹਰੋਂ ਕਰ ਯਾਰ। ਚਲੋ ਪਿੱਛੇ ਚਲੋ।
ਹਾਂ ਜੀ, ਹਾਂ, ਸਾਈਡ ਤੇ।
ਚਲੋ ਭਾਜੀ, ਪਿੱਛੇ।
ਸਾਈਡ ਤੇ ਹੋ ਜੀ, ਪਿੱਛੇ ਸਾਈਡ ਤੇ ਹੋ, ਸਾਈਡ ਤੇ।
ਮਾੜਾ ਵੇਟ, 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 ਬ੍ਰਦਰ।
ਬਾਬਾ ਜੀ, ਮਜੀਠੀਆ ਸਾਹਿਬ ਨੂੰ ਮਿਲਣ ਲਈ। ਹਾਂ ਜੀ, ਹਾਂ, ਪਿੱਛੇ, ਪਿੱਛੇ।
ਪਿੱਛੇ, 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 ਪਿੱਛੇ। ਦਰਸ਼ਨ ਦੇ ਰਹੇ ਨੇ। ਬਾਹਰੋਂ ਕਰਨਾ, ਬਾਹਰੋਂ ਕਰ ਯਾਰ। ਚਲੋ ਪਿੱਛੇ ਚਲੋ।
ਹਾਂ ਜੀ, ਹਾਂ, ਸਾਈਡ ਤੇ।
ਚਲੋ ਭਾਜੀ, ਪਿੱਛੇ।
ਸਾਈਡ ਤੇ ਹੋ ਜੀ, ਪਿੱਛੇ ਸਾਈਡ ਤੇ ਹੋ, ਸਾਈਡ ਤੇ।
ਮਾੜਾ ਵੇਟ, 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 ਬ੍ਰਦਰ।
ਬਾਬਾ ਜੀ, ਮਜੀਠੀਆ ਸਾਹਿਬ ਨੂੰ ਮਿਲਣ ਲਈ। ਹਾਂ ਜੀ, ਹਾਂ, ਪਿੱਛੇ, ਪਿੱਛੇ।